ਉਹਨਾਂ ਨੂੰ ਕੁੱਟਣ ਲੱਗੇ ਨੇ ਦੋਰੀ ਡੰਡੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome new vlog. ਅੱਜ ਅਸੀਂ ਬਣਾਉਣ ਜਾ ਰਹੇ ਹਾਂ ਭਰਪੂਰ ਤਾਕਤ ਵਾਲੀ ਪੰਜੀਰੀ, ਜਿਹੜੀ ਠੰਡ 'ਚ ਖੁਸ਼ ਹੋ ਕੇ ਖਾ ਸਕਦੇ ਹਾਂ ਆਪਾਂ ਤੇ ਨਾਲੇ ਸਾਨੂੰ ਤਾਕਤ ਵੀ ਮਿਲੇਗੀ, ਗੋਡੇ ਲੱਤਾਂ ਕਮਰ ਦਰਦ ਦੀ ਪ੍ਰੋਬਲਮ ਤੋਂ, ਪਰੇਸ਼ਾਨੀਆਂ ਤੋਂ ਰਾਹਤ ਮਿਲੇਗੀ। ਤੇ ਇਹਦੇ ਵਿੱਚ ਮੇਰੇ ਸਰਦਾਰ ਜੀ ਮੇਰੀ ਕਰ ਰਹੇ ਨੇ ਹੈਲਪ। ਤੇ ਅਸੀਂ ਲਿੱਤੇ ਹੈ ਜੀ ਛੋਲੇ। ਅਸੀਂ ਭੁੱਜੇ ਹੋਏ ਛੋਲਿਆਂ ਦੀ ਪੰਜੀਰੀ ਬਣਾਉਣ ਜਾ ਰਹੇ ਹਾਂ ਤੇ ਸਰਦਾਰ ਜੀ ਇਹ ਜਿਹੜੇ ਭੁੱਜੇ ਹੋਏ ਛੋਲਿਆਂ ਦਾ ਪੀਸ ਰਹੇ ਨੇ, ਪਾਊਡਰ ਬਣਾ ਰਹੇ ਨੇ। ਮਿਕਸੀ 'ਚ ਪੀਸਦੇ ਪਏ ਹਾਂ ਅਸੀਂ ਭੁੱਜੇ ਹੋਏ ਛੋਲੇ। ਇਹ ਕੀ ਹੋਇਆ? ਲਓ ਜੀ, ਅਸੀਂ ਕਰ ਲਈਏ ਤਿਆਰੀ ਪੂਰੀ ਤੇ ਹਲਵਾਈ ਵੀ ਸਾਡਾ ਨਿੱਕਾ ਜਿਹਾ ਆ ਗਿਆ ਹੈ ਨਾ। ਤੁਸੀਂ ਬਣਾ ਕੀ ਰਹੇ ਹੋ ਵੈਸੇ?
ਮੈਂ ਉਹ ਬਣਾਉਣ ਲੱਗੀ ਪੰਜੀਰੀ।
ਉਹ ਬਣਾਉਣ ਲੱਗੇ ਆ?
ਪੰਜੀਰੀ।
ਪੰਜੀਰੀ। ਬਈ ਪੰਜੀਰੀ ਬਣਨ ਦੀ ਤਿਆਰੀ ਹੋ ਚੱਲੀ ਹੈ ਤੇ ਹੁਣ ਸਟਾਰਟ ਕਰਦੇ ਹਾਂ। ਜੋ ਜੋ ਸਮਾਨ ਅਸੀਂ ਪਾ ਰਹੇ ਹਾਂ, ਉਹ ਤੁਹਾਨੂੰ ਅਸੀਂ ਦੱਸੀ ਜਾਵਾਂਗੇ ਤੇ ਪਲੀਜ਼ ਵੀਡੀਓ ਨਾਲ ਬਣੇ ਰਹਿਣਾ ਤੇ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਚਲੋ ਵੀਰੂ ਹਟ ਜਾਓ, ਤੇਲ ਗਰਮ ਹੈ ਪੁੱਤ, ਮਜ਼ਾਕ ਨਹੀਂ ਹੈ, ਹਟ ਜਾ ਹਟ ਜਾ ਹਟ ਜਾ ਹਟ ਜਾ। ਜੀ ਪੰਜੀਰੀ ਦਾ ਸਮਾਨ ਰੈਡੀ ਹੈ। ਛੋਲੇ, ਭੁੱਜੇ ਛੋਲਿਆਂ ਦਾ ਆਟਾ ਹੈ ਜੀ 1.5 ਕਿਲੋ। ਉਹਦੇ ਇਲਾਵਾ ਜੋ ਇਹਦੇ ਵਿੱਚ ਅਸੀਂ ਸਮਾਨ ਪਾਣਾ ਹੈ, ਸ਼ੱਕਰ ਕਿੰਨੀ ਆ?
ਕਿਲੋ, 1.25 ਕਿਲੋ।
1.25 ਕਿਲੋ ਸ਼ੱਕਰ, ਕਮਰਕਸ,
ਕਮਰ ਕਸ।
ਨਾਰੀਅਲ ਦਾ ਬੂਰਾ
ਮੈਨੂੰ ਵੀ ਲੈ ਲਓ।
ਤੇ ਚਾਰ ਤਰ੍ਹਾਂ ਦੀਆਂ ਗੋਂਦਾਂ, ਗੋਂਦਾਂ ਵੀ ਆਪਾਂ ਜ਼ਰੂਰੀ ਪਾਣੀ ਹੈ, ਕਾਜੂ ਦਾ ਪੈਕਟ ਤੇ ਸੁੰਡ।
ਸੁੰਡ।
ਉਹਦੇ ਇਲਾਵਾ ਅੱਧਾ ਪੈਕਟ ਹੈਗਾ ਹੈ ਜੀ ਬਦਾਮ ਦਾ
ਦਾ।
ਤੇ ਮਗਜ ਦਾ ਪੈਕਟ 1 ਕਿਲੋ, ਦੇਸੀ ਘਿਓ ਤੇ ਮਖਾਣੇ। ਪੈਕਟ ਹੈਗਾ ਵੱਡਾ, ਪਰ ਅਸੀਂ ਇਹਨੂੰ ਅੱਧਾ ਪਾਵਾਂਗੇ ਕਿਉਂਕਿ ਜ਼ਿਆਦਾ ਹੋ ਜਾਣਗੇ 1.5 ਕਿਲੋ ਛੋਲਿਆਂ ਦੇ ਆਟੇ ਦੇ ਹਿਸਾਬ ਨਾਲ। ਉਹਦੇ ਇਲਾਵਾ ਹੈਗੀ ਸੁੰਡ ਤੇ ਇਹ ਆਪਾਂ ਚੰਗੀ ਤਰ੍ਹਾਂ ਪੀਸ ਲਈਏ, ਖਸਖਾਸ, ਸੋਰੀ, ਖਸਖਾਸ ਹੈਗੀ ਹੈ ਤੇ ਉਹ ਆਪਾਂ ਪੀਸ ਲਈ ਹੈ।
ਖਸਖਾਸ।
ਤੇ ਜੇ ਆਪਾਂ ਨੂੰ ਸ਼ੱਕਰ ਥੋੜੀ ਲੱਗੀ ਤੇ ਆਪਾਂ ਵਰਤਾਂਗੇ ਇਹਦੇ ਵਿੱਚ ਬੂਰੇ ਵਾਲੀ ਖੰਡ। ਠੀਕ ਹੈ ਜੀ, ਇਹ ਸਾਰਾ ਸਮਾਨ ਆਪਣਾ ਜੋ ਹੈ ਰੈਡੀ ਹੋ ਚੁੱਕਿਆ ਹੈ।
ਇੱਕ ਹੋਰ ਦਿਖ।
ਤੇ ਇਹਦੇ ਵਿੱਚ ਵੀ ਆਪਾਂ ਉਹ ਕਿਲੋ ਜਿਹੜਾ ਘਿਓ ਹੈ ਉਹ ਅਲੱਗ ਪਿਆ ਹੈ, ਇਹਦੇ ਵਿੱਚ ਪਾਈਆ ਘਿਓ ਹੋਰ ਪਾਇਆ ਮੈਂ ਅਲੱਗ ਤੋਂ, ਕਿਉਂਕਿ ਮਖਾਣੇ, ਬਦਾਮ, ਇਹ ਸਾਰੀਆਂ ਚੀਜ਼ਾਂ ਆਪਾਂ ਪਹਿਲੇ ਚੰਗੀ ਤਰ੍ਹਾਂ ਭੁੰਨਣੀਆਂ ਹੈ, ਰੋਸਟ ਕਰ ਲੈਣੀਆਂ ਵਧੀਆ ਤਰੀਕੇ ਨਾਲ, ਫਿਰ ਉਹਦੇ ਵਿੱਚ ਆਪਾਂ ਬੇਸਨ ਭੁੰਨਾਂਗੇ। ਠੀਕ ਹੈ ਜੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ਼੍ਰੀ ਵਾਹਿਗੁਰੂ ਜੀ।
ਇਹਨੂੰ ਅੱਧੇ ਕੱਢ ਲਾ ਫਿਰ, ਅੱਧੇ ਤੇ ਰੋੜ ਚੜਾ ਕੇ ਰੱਖ ਦਈਏ।
ਲੋ ਜੀ, ਦੇਸੀ ਘਿਓ ਹੈ ਜਿਹੜਾ ਗਰਮ ਹੋ ਗਿਆ ਹੈ, ਇਹਦੇ ਵਿੱਚ ਆਪਾਂ ਪਾਉਣ ਲੱਗੇ ਮਖਾਣੇ। ਠੀਕ ਹੈ, ਅੱਧਾ ਪੈਕੇਟ ਹੀ ਮੈਂ ਪਾ ਰਹੀ ਹਾਂ ਕਿਉਂਕਿ ਆਪਣੇ ਜਿਹੜਾ ਬੇਸਨ ਹੈ ਉਹ ਥੋੜਾ ਹੈ, ਉਸ ਹਿਸਾਬ ਨਾਲ ਆਪਾਂ ਇੰਨਾ ਕੁ ਪਾਵਾਂਗੇ। ਇਹਨਾਂ ਨੂੰ ਆਪਾਂ 2-3 ਮਿੰਟ ਚੰਗੀ ਤਰ੍ਹਾਂ ਭੁੰਨ ਲੈਣਾ।
ਹੋਰ ਪਾ ਲਾ ਥੋੜੇ ਜਿਹੇ, ਥੋੜੇ ਜਿਹੇ ਘੱਟ ਨੇ।
ਹੈਂ?
ਹੋਰ ਪਾ ਲਾ।
ਪਾ ਦਾਂ?
ਥੋੜੇ ਹੋਰ ਪਾ ਲਾ ਅਸਲੋਂ ਥੋੜੇ ਥੋੜੇ।
ਕਿੰਨਾ ਕਹਿਣਾ?
ਬਸ ਬਸ ਬਸ।
ਅੱਧੇ ਤੋਂ ਵੱਧ ਹੀ ਪਵਾ ਲਏ ਬਈ ਮੇਰੇ ਤੋਂ ਸਰਦਾਰ ਜੀ, ਉਹ ਕਹਿੰਦੇ ਥੋੜੇ ਜਿਹੇ ਪਾ ਹੀ ਲੈ, ਇਹ ਵੀ ਤਾਕਤ ਵਾਲੀ ਚੀਜ਼ ਹੈ।
ਚੱਲ ਬਸ।
ਵੈਸੇ ਤੇ ਪੰਜੀਰੀ 'ਚ ਸਾਰੀਆਂ ਚੀਜ਼ਾਂ ਜਿੰਨੀਆਂ ਵੱਧ ਪੈ ਜਾਣ ਨਾ, ਪੰਜੀਰੀ ਫੇਰ ਹੀ ਸਵਾਦ ਬਣਦੀ ਹੈ ਤੇ ਤਾਕਤਵਰ ਬਣਦੀ ਹੈ। ਇੱਦਾਂ ਪੰਜੀਰੀ ਬਣਾ ਕੇ ਖਾਓਗੇ ਤੇ ਬਸ ਤੁਸੀਂ ਕਦੀ ਨਹੀਂ ਕਹੋਗੇ ਸਾਡਾ ਲੱਕ ਦੁਖਦਾ ਹੈ, ਸਾਡੇ ਗੋਡੇ ਦੁਖਦੇ ਨੇ। ਸਿਆਲ 'ਚ ਵਧੀਆ ਰਹੋਗੇ ਤੁਸੀਂ ਇਹ ਪੰਜੀਰੀ ਖਾ ਕੇ। ਥੋੜੀ ਜਿਹੀ ਨੇੜੇ ਹੋ ਕੇ। ਹਾਂ ਵੇਲੋ, ਦੇਸੀ ਘਿਓ ਸੌਂਕਦਾ ਪਏ ਆ ਮਖਾਣੇ, ਸਾਰਾ ਪੀ ਜਾਣਾ ਇਹਨਾਂ ਨੇ, ਹੈਨਾ? ਵੀਰ, ਤੂੰ ਖਾਏਗਾ?
ਆ ਚੱਕ ਦੇ ਜਿਹੜਾ ਜ਼ਿਆਦਾ ਯੈਲੋ ਯੈਲੋ ਨੇ।
ਹਾਂ, ਹਾਏ ਹਾਏ ਵੀਰ, ਗਰਮ ਹੀ ਗਰਮ ਹੈ। ਇਹ ਵਿੱਚ ਰਹਿ ਗਏ ਵਿੱਚ ਥੋੜੇ ਥੋੜੇ ਵਿਰਲੇ ਵਿਰਲੇ। ਬਹਿ ਜਾਓ ਜੀ, ਤੁਸੀਂ ਕਿਵੇਂ ਖੜੇ ਹੋ?
ਮੈਂ ਕੋਪਲਾ ਖਾਣਾ।
ਹਾਲੇ ਫੂਕ ਮਾਰ ਕੇ ਖਾ ਲੈ। ਠੰਡਾ ਏ, ਠੰਡਾ ਏ ਹੁਣ ਕਮਲੀਆਂ। ਲੋ ਜੀ, ਬਿਲਕੁਲ ਇਹਨਾਂ ਨੇ ਪੀ ਲਿਆ ਦੇਸੀ ਘਿਓ, ਸਾਰਾ ਸੌਂਕ ਲਿਆ।
ਪੀ ਲਿਆ।
ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਖਾਲੀ ਬਰਤਨ ਦੇ ਵਿੱਚ।
ਉਈ ਉਈ ਉਈ, ਮੇਰੇ ਕੋਲ।
ਇਹਨਾਂ ਨੂੰ ਆਪਾਂ ਠੰਡਾ ਕਰਨਾ ਹੈ ਥੋੜੀ ਦੇਰ ਵਾਸਤੇ, ਉਹਦੇ ਬਾਅਦ ਅਸੀਂ ਇਹਨੂੰ ਮਿਕਸੀ 'ਚ ਪੀਸ ਲਾਂਗੇ। ਪੰਜੀਰੀ ਐਵੇਂ ਬਣੇਗੀ ਸਵਾਦ। ਜੇ ਆਪਾਂ ਮਖਾਣੇ ਨਹੀਂ ਪਾਵਾਂਗੇ ਤੇ ਫਿਰ ਫਾਇਦਾ ਨਹੀਂ ਆਣਾ ਪੰਜੀਰੀ ਬਣਾਉਣ ਦਾ। ਜ਼ਰੂਰ ਪਾਣਾ ਮਖਾਣੇ।
ਵੀਰ, ਤੂੰ ਮੈਨੂੰ ਤੰਗ ਨਾ ਕਰ, ਵਿੱਚ ਗੈਸ ਦਾ ਕੰਮ ਨਹੀਂ, ਤੂੰ ਮੈਨੂੰ ਵਿੱਚ ਦੁਖੀ ਕਰੀ ਜਾਂਦਾ।
ਅੰਮਾ ਖੁਸ਼ਬੂ ਸੁ
ਲੋ ਜੀ, ਉਹਦੇ ਬਾਅਦ ਆਪਾਂ ਥੋੜਾ ਜਿਹਾ ਘਿਓ ਹੋਰ ਪਾਉਣ ਲੱਗੇ ਆ।
ਆ ਦੋ ਦੀ ਵਾਲੀ ਪਿੱਛੇ
ਵਾਹਿਗੁਰੂ। ਹੁਣ ਵੀ ਆਪਾਂ ਮਖਾਣੇ ਤੇ ਭੁੰਨ ਲਏ ਆ।
ਨੀਚੇ
ਹੁਣ ਅੱਧਾ ਪੈਕੇਟ ਹੈ ਬਦਾਮ ਦਾ, ਉਹ ਵੀ ਆਪਾਂ ਘਿਓ ਪਾ ਲਿਆ, ਹੋਰ ਘਿਓ ਹੋਰ ਪਾਇਆ ਇਹਦੇ ਵਿੱਚ। ਤੇ ਹੁਣ ਸਾਰੇ ਬਦਾਮ ਜਿਹੜੇ ਉਹ ਵੀ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣੇ ਆ, ਭੁੰਨਣੇ ਇਹਨਾਂ ਨੂੰ ਵੀ। ਇਹ ਬਦਾਮ ਕਿਵੇਂ ਪਟਾਕੇ ਮਾਰਦੇ ਪਏ ਵੀਰੂ।
ਪਟਾਕੇ। ਅੰਮਾ ਬੁਲਟ ਮਾਂਗੂ, ਬੁਲਟ ਪਟਾਕੇ ਵਾਂਗੂ, ਬੁਲਟ ਪਟਾਕੇ ਵਾਂਗੂ।
ਬੁਲਟ। ਅੱਛਾ, ਇਹਨਾਂ ਨੂੰ ਆਪਾਂ 2 ਤੋਂ 3 ਮਿੰਟ ਵਾਸਤੇ ਭੁੰਨਣਾ ਹੈ। ਮਾੜਾ ਜਿਹਾ ਨੇੜੇ ਲੈ ਕੇ ਆਣਾ ਬਦਾਮਾਂ ਦੇ ਕੋਲ।
ਮੇਰੀ ਪਾਪਾ ਦੀ ਬਣੀ
ਇਹ ਕਿਵੇਂ ਪਟਾਕੇ ਪੈਂਦੇ।
ਐਵੇਂ।
ਵੀ ਅਸੀਂ ਪਹਿਲੇ ਬਣਾਉਣ ਲੱਗੇ ਸੀ ਚੁੱਲ੍ਹੇ ਤੇ ਪੰਜੀਰੀ, ਪਰ ਕਣੀਆਂ ਬਾਰਿਸ਼ ਆ ਗਈ ਥੋੜੀ ਥੋੜੀ, ਇਸੇ ਕਰਕੇ ਉਹ ਪਲਾਨ ਸਾਨੂੰ ਕੈਂਸਲ ਕਰਨਾ ਪੈ ਗਿਆ।
ਓਏ ਓਏ,
ਠੀਕ ਹੈ, ਤੇ ਇਸੇ ਕਰਕੇ ਆਪਾਂ ਗੈਸ ਸਿਲੰਡਰ ਤੇ ਹੁਣ ਬਣਾਉਣ ਲੱਗੇ ਆ, ਨਹੀਂ ਤੇ ਅਸੀਂ ਚੁੱਲ੍ਹੇ ਤੇ ਬਣਾਉਣੀ ਸੀਗੀ ਪੰਜੀਰੀ।
ਟੱਕ ਮਾਰ ਜਾਂਦੇ। ਓਏ ਆ ਪਈ ਆ।
ਬਸ ਭੁੰਨ ਚੱਲੇ।
ਮੈਂ ਪਟਾਕੇ ਪਈ ਜਾਂਦੇ ਆ।
ਇਹਨਾਂ ਦੇ ਵਿੱਚੋਂ ਨਾ ਕੱਚਾਪਨ ਜਿਹੜਾ ਹੈ ਨਾ, ਉਹ ਖਤਮ ਕਰਨ ਵਾਸਤੇ ਮੈਂ ਇਹਨਾਂ ਨੂੰ ਭੁੰਨ ਰਹੀ ਹਾਂ। ਉਹਦੇ ਬਾਅਦ ਜਿਹੜਾ ਟੇਸਟ ਆਏਗਾ ਨਾ ਪੰਜੀਰੀ ਦਾ ਬਦਾਮਾਂ ਦਾ, ਉਹ ਫਿਰ ਵਧੀਆ ਆਏਗਾ। ਨਹੀਂ ਤੇ ਬਦਾਮ ਕੱਚੇ ਕੱਚੇ ਫੀਲ ਹੁੰਦੇ ਜਦੋਂ ਆਪਾਂ ਪੰਜੀਰੀ ਖਾਈ ਦੀ ਹੈ। ਜੇ ਤਰੀਕਾ ਪਸੰਦ ਆਏ ਤੇ ਪਲੀਜ਼ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।
ਇੱਕ ਤਾਂ ਖਾਈ ਲਈ ਮੈਂ ਕਿਹਾ ਬਹੁਤ ਜਿਹੜਾ ਖਾਵਾਂਗੇ ਤਾਂ ਵਧੀਆ ਹੀ ਹੋਊਗਾ।
ਲਿਆ ਵੀਰ, ਆਹ ਵੇਲੇ ਵਿੱਚੋਂ ਵਿੱਚੋਂ ਹੀ ਕਰੈਕ ਹੋ ਰਹੇ ਬਦਾਮ, ਲਾਈਨ ਆ ਰਹੀਆਂ ਵਿੱਚ, ਭੁੰਨ ਗਏ ਹੈ।
ਹਾਂ।
ਹੁਣ ਆਪਾਂ ਇਹਨਾਂ ਨੂੰ ਕੱਢ ਲੈਂਦੇ ਆ
ਬਸ ਕਰਦਾ ਮੈਂ।
ਅੰਮਾ, ਡੈਡੀ ਖਾਣਾ ਨਹੀਂ ਖਾਂਦਾ ਪਿਆ।
ਮਖਾਣਿਆਂ ਦੇ ਨਾਲ।
ਡੈਡੀ ਖਾਣਾ ਨਹੀਂ ਖਾ। ਮੰਮੀ ਕੀ ਤੇ ਜ਼ੂਮ ਕਰ ਦੇ, ਜ਼ੂਮ ਜ਼ੂਮ ਕਰ ਦੇ।
ਨਾ ਕਰ।
ਚਾਰ ਤਰੀਕੇ ਦੀਆਂ ਜਿਹੜੀਆਂ ਗੋਂਦਾਂ ਆਉਂਦੀਆਂ ਪੰਜੀਰੀ ਵਾਸਤੇ, ਉਹਨਾਂ ਨੂੰ ਭੁੰਨਣ ਲੱਗੇ ਆ ਤੇ ਥੋੜਾ ਜਿਹਾ ਮੈਂ ਘਿਓ ਹੋਰ ਪਾ ਰਹੀ ਹਾਂ ਕਿ ਥੋੜਾ ਵਧੀਆ ਤਰੀਕੇ ਨਾਲ ਇਹ ਗੋਂਦਾਂ ਭੁੰਨੀਆਂ ਜਾਣ ਤੇ ਫੁੱਲ ਜਾਣ।
ਠੀਕ ਹੈ ਜੀ।
ਗੈਸ ਤੇਜ਼ ਕਰ।
ਗੈਸ ਮੈਂ ਪਹਿਲੇ ਤੇਜ਼ ਘਟਾਈ ਸੀ ਨਾ। ਇਹਨਾਂ ਨੂੰ ਆਪਾਂ ਪੋਪਕੌਰਨ ਵਾਂਗਰ ਭੁੰਨਣਾ ਹੈ।
ਪੋਪਕੌਰਨ ਲੱਗ ਗਿਆ ਜੋ ਪੋਪਕੌਰਨ ਨਹੀਂ ਸੀ ਨੀਚੇ ਦੇ।
ਹੈਨਾ?
ਓਏ ਨਹੀਂ ਯਾਰ, ਐਵੇਂ ਨਹੀਂ ਹੈ, ਐਵੇਂ ਟਵੀਟ ਵੇਖਣਾ ਤਾ ਤਾ ਤਾ।
ਇਹ ਪੋਪਕੌਰਨ ਹੀ ਹੈ।
ਨਾਨੀ ਨਾਨੀ ਦੇ ਸਾਹਮਣੇ ਆ ਗਿਆ, ਵੇਖਦੇ ਆਣੀ ਤੇ ਆ ਜਾਂਦੇ ਨੇ ਹੈ ਤੇ ਨਾਲ ਕੰਮ।
ਠੀਕ ਹੈ, ਫੁੱਲ ਗਿਆ ਨਾ। ਲੋ ਜੀ, ਗੋਂਦ ਨੂੰ ਵੀ ਭੁੰਨ ਲਿਆ। ਇਹਦੇ ਵਿੱਚ ਇੱਕ ਚੀਜ਼ ਮੈਂ ਦਿਖਾਣਾ ਭੁੱਲ ਗਈ ਹਾਂ, ਸੌਂਫ ਤੇ ਅਜਵੈਣ। 4 ਚਮਚ ਸੌਂਫ ਹੈ ਤੇ 2 ਚਮਚ ਹੈਗੀ ਅਜਵੈਣ। ਇਹਨੂੰ ਆਪਾਂ ਬਰੀਕ ਪੀਸ ਲੈਣਾ ਹੈ, ਠੀਕ ਹੈ। ਉਹਦੇ ਬਾਅਦ ਆਪਾਂ ਇਹਨੂੰ ਪਾਵਾਂਗੇ ਇਹਦੇ ਵਿੱਚ। ਹੁਣ ਮੈਂ ਜਿਹੜਾ ਘਿਓ ਹੈ ਉਹ ਪਾਉਣ ਲੱਗੀ ਹਾਂ ਸਾਰਾ। ਜਿਹੜਾ ਵੀ ਘਿਓ ਆਪਣੇ ਕੋਲ ਪੈਕਟਾਂ ਵਾਲਾ ਰਹਿ ਗਿਆ ਹੈ, ਉਹ ਸਾਰਾ ਹੀ ਆਪਾਂ ਵਰਤ ਲੈਣਾ ਹੈ। ਏਕਮ, ਰੈਮ ਸੁੱਤੀ ਆ?
ਪੈ ਜਾਓ ਜਾ ਕੇ, ਜਾਓ, ਨਹੀਂ ਜਾਣਾ ਕਿਤੇ, ਜਾਓ, ਠੰਡ ਹੈਗੀ ਹੈ, ਜਾਓ।
ਸੌ ਜਾਓ, ਸੌ ਜਾਓ, ਸਾਨੂੰ ਕੰਮ ਕਰ ਲੈਣ।
ਕੱਲ੍ਹ ਨੂੰ ਵੇਖਾਂਗੇ। ਪੈ ਜਾਓ, ਉਹਨੂੰ ਪਾਲਾ ਰਹਿਣ ਨਾਲ ਪੈ ਜਾਓ।
ਲੋ ਜੀ, ਸਰਦਾਰ ਜੀ ਮਖਾਣੇ ਤੇ ਬਦਾਮ ਜਿਹੜੇ ਭੁੰਨੇ ਸੀ, ਉਹਨਾਂ ਨੂੰ ਕੁੱਟਣ ਲੱਗੇ ਨੇ ਦੋਰੀ ਡੰਡੇ ਦੇ ਨਾਲ, ਕਿਉਂਕਿ ਐਵੇਂ ਵਧੀਆ ਕੁੱਟੇ ਜਾਂਦੇ ਆ ਇਹਦੇ ਵਿੱਚ, ਕਿਉਂਕਿ ਦੇਸੀ ਘਿਓ ਹੈਗਾ, ਮਿਕਸੀ 'ਚ ਨਹੀਂ ਪੀਸੇ ਜਾਣੇ, ਕੁੱਟਣਾ ਪੈਣਾ ਬਈ ਇਹਨਾਂ ਨੂੰ। ਤੁਸੀਂ ਵੀ ਕੁਛ ਸਿੱਖ ਲਓ।
1 2 3 4 5 6 7 8
ਫੜ ਕੱਢੀਏ ਕੱਢ ਚਮਚ।
ਸਾਹ ਚੜ ਗਈ। ਇਹ ਕਿਹਦੇ ਵਿੱਚ ਕਰਦੇ ਆ? ਏਕਮ, ਆ ਚੀਨਪੂਰੀ ਆ ਹਟਾ ਦੇ ਪਾਸੇ।
ਕੀ
ਵੀਰੂ, ਆ ਡਸਟਬਿਨ 'ਚ ਫੈਂਕ ਕੇ ਆ ਬੁੱਧੂ।
ਕਾਗਜ਼
ਹਾਂ, ਨਹੀਂ ਹੋਣਾ ਯਾਰ। ਮੇਰੇ ਨਾਲੋਂ ਮੇਰੇ ਪੁੱਤ ਨੂੰ ਚਾਅ ਜ਼ਿਆਦਾ ਚੜਿਆ ਪਿਆ ਤੇ ਵੀਡੀਓ ਤਾਂ ਬਣਾਉਣੀ ਪੈਣੀ ਨਾ ਮੈਨੂੰ ਵੀ। ਆ ਲੋ ਜੀ, ਮਖਾਣੇ, ਗੋਂਦ ਤੇ ਸੌਂਫ, ਅਜਵੈਨ, ਹੋਰ ਬਦਾਮ, ਸਾਰਿਆਂ ਨੂੰ ਪੀਸ ਲਿਆ।
ਅਜਵਾਇਣ ਨੂੰ ਆਪਾਂ ਇਹਦੇ ਉੱਤੇ ਉੱਤੇ ਪਾ ਦਾਂਗੇ।
ਨਹੀਂ, ਤੁਸੀਂ ਰਹਿਣ ਦਿਓ। ਸਾਰੀਆਂ ਚੀਜ਼ਾਂ ਨੂੰ ਆਪਾਂ ਪੀਸ ਲਿਆ, ਉਹ ਵੀ ਕੀ ਹੁੰਦਾ ਯਾਰ, ਦੋਰੀ ਡੰਡੇ ਦੇ ਨਾਲ, ਠੀਕ ਹੈ ਜੀ।
ਹਾਂਜੀ, ਦੋਰੀ ਉੱਤੇ।
ਤੇ ਹੋਰ ਸਾਰਾ ਸਮਾਨ ਆਪਣਾ ਪਿਆ ਹੈ,
ਅਮੀ ਸਾਈਡ ਕਰੋ।
ਖਸਖਾਸ, ਕਮਰ ਕਸ, ਸਭ ਕੁਝ। ਤੇ ਘਿਓ ਮੈਂ ਪਾ ਲਿਆ ਸਾਰਾ ਹੀ।
ਵਾਹਿਗੁਰੂ। ਲਓ ਜੀ, ਅਸੀਂ ਮਗਜ ਪਾਉਣ ਲੱਗੇ ਹਾਂ ਸਾਰੇ ਘਿਓ ਦੇ ਵਿੱਚ। ਕਿਲੋ ਘਿਓ ਹੈ ਦੇਸੀ ਤੇ ਉਹਦੇ ਵਿੱਚ ਆਪਾਂ ਮਗਜ ਪਾਏ ਹੈ ਤੇ ਗੈਸ ਥੋੜੀ ਆਪਾਂ ਘਟਾ ਲਾਂਗੇ ਕਿਉਂਕਿ ਉੱਤੇ ਨਿਕਲ ਕੇ ਇਹਨਾਂ ਨੇ ਬਾਹਰ ਜਾਣਾ ਹੈ। ਹੁਣ ਇਹਦੇ ਵਿੱਚ ਪਾ ਰਹੇ ਆਪਾਂ ਖਸਖਾਸ, ਕਿਉਂਕਿ ਇਹ ਸਾਰੇ ਫੁੱਲ ਕੇ ਉੱਤੇ ਆ ਗਏ ਹੈ ਤੇ ਵਧੀਆ ਬਣ ਗਏ ਨੇ। ਫੁੱਲ ਦੇਸੀ ਘਿਓ ਗਰਮ ਹੈ, ਲੇਕਿਨ ਮੈਂ ਗੈਸ ਘੱਟ ਰੱਖੀ ਹੋਈ ਸੀ, ਉਹਦੇ ਬਾਅਦ ਵੀ ਵੇਖ ਲਓ ਮੈਂ ਪਟਾਕੇ ਵੱਜਦੇ ਰਹੇ ਨੇ। ਠੀਕ ਹੈ ਜੀ, ਹੁਣ ਇਹਦੇ ਵਿੱਚ ਪਾਵਾਂਗੇ ਆਪਾਂ 2 ਚਮਚ ਕਮਰ ਕਸ।
ਕਮਰ ਕਸ।
ਠੀਕ ਹੈ ਜੀ, 2 ਚਮਚ ਪਾਏ ਹੈ ਕਮਰ ਕਸ।
ਹੋਰ ਪਾ ਦੇ, ਹੋਰ ਪਾ ਦੇ ਚਮਚਾ।
ਯਾਰ ਖਾਧੀ ਨਹੀਂ ਜਾਣੀ, ਥੋੜੀ ਕੌੜੀ ਬਣ ਜਾਂਦੀ ਹੈ।
ਚੱਲ ਫਿਰ ਐਂ।
ਆਪਦੇ ਹਿਸਾਬ ਨਾਲ ਪਾਣਾ ਬਈ, ਅਸੀਂ ਇੰਨੀ ਖਾਂਦੇ ਨਹੀਂ ਕਮਰ ਕਸ, ਇਸ ਕਰਕੇ ਮੈਂ ਸਿਰਫ 2 ਚਮਚ ਯੂਜ਼ ਕੀਤੀ ਹੈ।
ਕਮਰ ਕਸ ਪਾ ਦੋ ਭਾਈ।
ਤੇ ਆਹ ਹੈਗੀ ਹੈ ਸੁੰਡ। ਠੀਕ ਹੈ ਜੀ, ਇਹ ਵੀ ਮੈਂ ਸਿਰਫ 2 ਚਮਚ ਹੀ ਪਾਵਾਂਗੀ, ਜਿੰਨੀ ਕੁ ਅਸੀਂ ਖਾ ਸਕਦੇ ਹਾਂ ਚੀਜ਼ ਉਸ ਹਿਸਾਬ ਨਾਲ। ਵੈਸੇ ਚੀਜ਼ਾਂ ਖਰਾਬ ਨਹੀਂ ਕਰਦੀਆਂ। 2 ਚਮਚ ਭਰ ਕੇ ਹੋ ਗਏ ਹੈ ਕਮਰ ਕਸ ਦੇ। ਹੁਣ ਜਿਹੜਾ ਸਮਾਨ ਆਪਾਂ ਦੋਰੀ ਡੰਡੇ ਨਾਲ ਕੁੱਟ ਲਿਆ ਉਹ ਪਾ ਦਈਏ।
ਮੰਮਾ ਨਹੀਂ।
ਵੀਰੂ ਸਾਈਡ ਪੁੱਤ।
ਪਹਿਲਾਂ ਵੇਸਣ।
ਮੈਂ ਸੁਣ ਨਾ।
ਲੋ ਜੀ, ਇਹਨਾਂ ਨੂੰ ਥੋੜਾ ਨਾ ਮੈਲਟ ਹੋ ਜਾਂਦੀ ਕਿਉਂਕਿ ਦੇਸੀ ਘਿਓ 'ਚ ਜੰਮ ਗਈ ਹੈ ਨਾ, ਗੱਠਾਂ ਜਿਹੀਆਂ ਬਣ ਗਈਆਂ।
ਮੰਮਾ, ਮੈਨੂੰ ਕਰ ਲੈਣ ਦੋ।
ਨਹੀਂ ਪੁੱਤ, ਤੁਸੀਂ ਦੂਰ ਰਹੋ, ਤੁਸੀਂ ਪੜੋ, ਉਹ ਤੁਹਾਡੇ ਤੋਂ ਹੁੰਦੀ ਨਹੀਂ ਹੈਨਾ। ਕੋ ਮੰਮਾ ਇਹ ਨਾ ਕੰਮ ਕਹੋ ਸਾਨੂੰ।
ਅੰਮਾ, ਅੰਮਾ, ਦੀਦੀ ਪੜਨ ਦੀ ਜਗ੍ਹਾ ਫੋਨ ਵੇਖਣ ਲੱਗ ਪਈ।
ਹਾਂ ਜੀ, ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਹੁਣ ਨਾਰੀਅਲ ਦਾ ਬੂਰਾ। ਪੈਕੇਟ ਛੋਟਾ ਹੀ ਹੈ ਤੇ ਸਾਰੇ ਹੀ ਪਾਵਾਂਗੇ। ਵੈਸੇ ਵੀ ਇਹਦੇ ਨਾਲ ਪੰਜੀਰੀ ਜਿਹੜਾ ਟੇਸਟ ਹੈ ਨਾ ਉਹ ਬੜਾ ਸਵਾਦ ਆਏਗਾ। ਬੇਸ਼ੱਕ ਤੁਸੀਂ ਇਹਦੀਆਂ ਪਿੰਨੀਆਂ ਵੀ ਬਣਾ ਸਕਦੇ ਹੋ ਤੇ ਪੰਜੀਰੀ ਵੀ ਬਣਾ ਸਕਦੇ ਹੋ, ਤੁਹਾਡੀ ਮਰਜ਼ੀ ਹੈ। ਲੇਕਿਨ ਅੱਜ ਅਸੀਂ ਸਿਰਫ ਪੰਜੀਰੀ ਬਣਾਉਣੀ ਹੈ। ਇਹਨਾਂ ਨੂੰ ਪਿੰਨੀਆਂ ਵੀ ਬਣਾ ਕੇ ਤੁਸੀਂ ਖਾ ਸਕਦੇ ਹੋ ਬਈ। ਹੁਣ ਰਹਿ ਗਈ ਇਹ ਕਾਜੂ ਹੈ, ਇਹ ਟੁਕੜੇ ਵਾਲੇ ਹੈ। ਇਹਨਾਂ ਨੂੰ ਮੈਂ ਇਸੇ ਕਰਕੇ ਜ਼ਿਆਦਾ ਕੁੱਟਿਆ ਕੱਟਿਆ ਨਹੀਂ, ਉਵੇਂ ਸਾਬਤ ਹੀ ਮੈਂ ਪਾ ਰਹੀ ਕਿਉਂਕਿ ਪਹਿਲੇ ਤੋਂ ਹੀ ਬੂਰਾ ਹੈ, ਟੁਕੜੇ ਹੈਗੇ ਹੈ। ਠੀਕ ਹੈ,
ਮਾਂ, ਮੇਰਾ ਹੋਲੀਡੇ ਹੋਮਵਰਕ ਕਿੱਥੇ ਰੱਖਿਆ ਜੇ? ਮੇਰਾ ਹੋਲੀਡੇ ਹੋਮਵਰਕ ਲੱਭਦਾ ਹੀ ਨਹੀਂ ਪਿਆ।
Holiday homework. ਲੋ ਜੀ, ਵਾਹਿਗੁਰੂ ਦਾ ਨਾਮ ਲੈ ਕੇ ਹੁਣ ਆਪਾਂ ਪਾ ਰਹੇ ਇਹਦੇ ਵਿੱਚ ਭੁੱਜੇ ਛੋਲਿਆਂ ਦਾ ਆਟਾ। ਇਹ ਭੁੱਜੇ ਹੋਏ ਆ। ਇਹ ਭੁੱਜੇ ਅਸੀਂ ਮਤਲਬ ਪੀਸੇ ਅਸੀਂ ਘਰੇ ਹੀ ਆ ਤੇ ਛੋਲੇ ਸੀਗੇ ਸਾਬਤ, ਉਹਨਾਂ ਨੂੰ ਪੀਸ ਅਸੀਂ ਘਰੇ ਲਿਆ। ਵਾਹਿਗੁਰੂ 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 ਵਾਹਿਗੁਰੂ। ਹੁਣ ਇਹਨੂੰ ਆਪਾਂ ਭੁੰਨ ਲਈਏ ਥੋੜਾ ਜਿਹਾ, ਉਹਦੇ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਸ਼ੱਕਰ। ਠੀਕ ਹੈ ਜੀ, ਤੁਸੀਂ ਗੁੜ ਵੀ ਯੂਜ਼ ਕਰ ਸਕਦੇ ਹੋ, ਉਹਦੀ ਚਾਸਨੀ ਬਣਾ ਕੇ ਫਿਰ ਪਾ ਸਕਦੇ ਹੋ, ਬਟ ਮੈਂ ਇਹਦੇ ਵਿੱਚ ਸ਼ੱਕਰ ਪਾਉਣ ਲੱਗੀ ਹਾਂ। ਅਗਰ ਲੋੜ ਪਈ ਤੇ ਇਹਦੇ ਵਿੱਚ ਆਪਾਂ ਪੂਰਾ ਖੰਡ ਵੀ ਪਾਵਾਂਗੇ। ਵਾਹਿਗੁਰੂ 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 ਵਾਹਿਗੁਰੂ। ਇਹ ਤੁਹਾਨੂੰ ਥੋੜਾ ਗਿੱਲਾ ਗਿੱਲਾ ਲੱਗ ਰਹੀ ਹੈ ਪੰਜੀਰੀ। ਜਦੋਂ ਠੰਡਾ ਹੋ ਗਈ ਨਾ ਪੰਜੀਰੀ, ਉਹਦੇ ਬਾਅਦ ਇਹ ਸੁੱਕ ਜਾਏਗਾ, ਘਿਓ ਜੰਮ ਜਾਏਗਾ। ਹੁਣ ਇਹਦੇ ਵਿੱਚ ਸ਼ੱਕਰ ਪਾਣੀ ਹੈ, ਉਹ ਹੁਣੇ ਪਾਉਣ ਵਾਲੀ ਰਹਿ ਗਈ ਹੈ, ਲੇਕਿਨ ਹੁਣੇ ਆਪਾਂ ਥੋੜਾ ਇਹਨੂੰ ਭੁੰਨਦੇ ਪਏ ਆ। ਥੋੜਾ ਜਿਹਾ ਇਹਨੂੰ ਭੂਰਾ ਜਿਹਾ ਬਰਾਊਨ ਕਰ ਲਈਏ। ਜਦੋਂ ਇਹ ਪਰਫੈਕਟ ਰੈਡੀ ਹੋ ਜਾਏਗੀ, ਉਹਦੇ ਬਾਅਦ ਆਪਾਂ ਇਹਦੇ ਵਿੱਚ ਸ਼ੱਕਰ ਪਾਵਾਂਗੇ। ਇੱਕ ਇੱਧਰ ਦੀ ਆ ਪੁੱਤ, ਇਹਦੇ ਰੰਗ ਚੇਂਜ ਆ ਰਿਹਾ। ਇੱਧਰ ਕਿਵੇਂ ਆ ਰਿਹਾ?
ਮੈਂ ਉਹ ਨੰਗੇ ਪੈਰ ਆ ਗਿਆ ਮੇਰਾ ਮੁੰਡਾ।
ਐਵੇਂ ਦਾ ਵੇਖੋ।
ਸੋਚੋ ਆਇਆ, ਚੱਲ ਆ ਜਾ।
ਭਾਗ ਲਓ। ਅੱਜ ਸ਼ਾਦੀ ਕੁੜੀ ਨਹੀਂ ਵੇਖੀ ਤੁਸੀਂ, ਸ਼ਾਦੀ ਕੁੜੀ ਕਲਰ ਕਿਵੇਂ ਹੈ?
ਐਵੇਂ
ਹਾਂ, ਹੁਣ ਇਹ ਨਾ ਬਣੀ ਨਹੀਂ ਹੈ ਪ੍ਰੋਪਰ, ਥੋੜਾ ਕੱਚਾ ਹੈ। ਥੋੜਾ ਬਰਾਊਨ ਹੋ ਜੇ, ਉਹਦੇ ਬਾਅਦ ਆਪਾਂ ਸ਼ੱਕਰ ਪਾਉਂਦੇ ਇਹਦੇ ਵਿੱਚ।
ਮੈਨੂੰ ਕਹਿਣ ਲੱਗਿਆ, ਮੈਨੂੰ ਲੱਗਾ ਮੰਮੀ ਨੇ ਕਿਹਾ 76 ਪਾਉਣੇ ਆ।
ਇਹਦੇ ਵਿੱਚ ਨਾ ਆਪਾਂ ਥੋੜਾ ਜਿਹਾ ਘਿਓ ਜਿਹੜਾ ਉਹ ਰੈਡੀ, ਥੋੜਾ ਜਿਹਾ ਘਿਓ ਦੇਸੀ ਹੋਰ ਪਾਇਆ ਹੈ, ਕਿਉਂਕਿ ਆਪਣੇ ਕੋਲ ਪਹਿਲੇ ਜਿਹੜਾ ਘਿਓ ਸੀਗਾ ਉਹ ਸੀਗਾ 1.5 ਕਿਲੋ, ਠੀਕ ਹੈ, ਤੇ 1.5 ਕਿਲੋ ਹੀ ਆਪਣਾ ਸੀਗੇ ਛੋਲੇ ਭੁੱਜੇ ਦਾ ਆਟਾ, ਤੇ ਇਹਦੇ ਵਿੱਚ ਆਪਾਂ ਪਾਈਆ ਘਿਓ ਜਿਹੜਾ ਹੋਰ ਐਡ ਕੀਤਾ ਹੈ, ਕਿਉਂਕਿ ਜਿਹਦੇ ਵਿੱਚ ਦੇਸੀ ਘਿਓ ਨਾ ਹੋਵੇ ਤੇ ਫਿਰ ਪੰਜੀਰੀ ਖਾਣ ਦਾ ਸਵਾਦ ਨਹੀਂ ਆਣਾ, ਕਿਉਂਕਿ ਬਿਲਕੁਲ ਸੁੱਕੀ ਸੁੱਕੀ ਬਣੇਗੀ। ਹੁਣ ਇਹ ਥੋੜੀ ਗਿੱਲੀ ਹੈ, ਲੇਕਿਨ ਇਹ ਜਦੋਂ ਸੁੱਕ ਗਈ, ਜੰਮ ਜੇਗੀ ਠੰਡ ਨਾਲ, ਠੰਡੀ ਕਰਾਂਗੇ, ਉਹਦੇ ਬਾਅਦ ਇਹ ਵਧੀਆ ਵਧੀਆ ਬਣ ਜਾਏਗੀ।
ਤੇਰਾ ਮਾਮਾ ਘਰ ਨੂੰ ਲਾ
ਵੈਸੇ ਵੀ ਨਾ ਸਾਡੇ ਤੇ ਠੰਡ 'ਚ ਨਾ ਗੋਡੇ ਤੇ ਕਮਰ ਬੜੀ ਦੁਖਦੀ ਪਈ ਹੈ, ਸਰਦਾਰ ਜੀ ਵੀ ਦੀ ਵੀ ਤੇ ਮੇਰੀ ਵੀ ਤੇ ਮੇਰੀ ਮੰਮੀ ਸੱਸ ਦੀ ਵੀ।
ਇੱਥੇ ਬਹਿ ਜਾ, ਥੱਲੇ ਬਹਿ ਜਾ, ਇੱਥੇ ਬਹਿ ਜਾ।
ਇਸੇ ਕਰਕੇ ਅਸੀਂ ਵੀ ਇਹ ਸਾਰੀਆਂ ਚੀਜ਼ਾਂ ਪਾ ਕੇ ਫਿਰ ਬਣਾ ਰਹੇ ਹਾਂ।
ਆ ਧਿਆਨ ਨਾਲ ਕੋਈ ਬੈਠੀ
ਚਾਹ ਨਾਲ ਖਾਇਆ ਕਰਾਂਗੇ।
ਰੈਮ।
ਤਾਕਤ ਵਾਲੀਆਂ ਚੀਜ਼ਾਂ ਨਹੀਂ ਤੇ ਰੋਜ਼ ਬਿਸਕਿਟ ਵਗੈਰਾ ਹੀ ਚੱਲਦੇ ਆ। ਹਾਏ ਰੇਮੂ, ਹਾਏ ਮੇਰੀ ਸੋਹਣੀ, ਮੈਨੂੰ ਡਰਾ ਤਾ ਤੂੰ।
ਨਹੀਂ ਤੇ ਕਿਦੋਂ ਕੁ ਤੱਕ ਬਣੂਗਾ?
ਹੁਣੇ ਪੁੱਤ ਅੱਧਾ ਕੁ ਘੰਟਾ ਲੱਗ ਜਾਣਾ ਹੈ, ਅੱਧਾ ਘੰਟਾ ਵੱਧ ਤੋਂ ਵੱਧ।
ਹੁਣੇ ਟਾਈਮ ਹੋਇਆ ਏ 5:30। ਓ ਸੌਰੀ।
5:30 ਨਹੀਂ ਹੋਏ, 5:45 ਹੋਏ ਆ।
ਉਹੀ।
ਇਹ 6:20 ਤੱਕ ਹੀ ਬਣ ਜਾਏਗਾ ਪ੍ਰੋਪਰ। ਹਾਂ ਨੇਮੂ, ਨਹੀਂ ਬੁੱਧੂ, ਇਹ ਨਹੀਂ ਪਾਣਾ ਇਹਦੇ ਵਿੱਚ। ਤੁਸੀਂ ਥੋੜਾ ਦੂਰ ਰਹੋ ਮੇਰੇ ਕੋਲੋਂ। ਸੋਨੀਆ, ਤੁਸੀਂ ਅੰਦਰ ਜਾਓ, ਬਿਸਤਰੇ 'ਚ ਬੈਠੋ। ਸਰਦਾਰ ਜੀ, ਪਲੀਜ਼ ਇਹਨਾਂ ਨੂੰ ਦੂਰ ਕਰੋ ਰਹਿਮ ਨੂੰ।
ਨਹੀਂ ਜਾਂਦੇ ਪਏ ਯਾਰ। ਵੀਰੂ ਆਇਓ ਨਾ ਅੰਦਰ ਆਇਓ।
ਮੈਨੂੰ ਥੋੜੀ ਕੜਛੀ ਲਾਉਣ 'ਚ ਪ੍ਰੋਬਲਮ ਆ ਰਹੀ ਹੈ।
ਫੋਟੋ ਵਾਜੂਗੀ ਤੁਹਾਡੇ ਗੰਮ ਬੜੇ ਆ।
ਆ ਵੇਖੋ ਮੈਂ ਕਿਵੇਂ ਲਾ, ਮੂੰਹ ਤੇ ਵੱਜ, ਐਵੇਂ ਵੱਜਣਾ ਮੇਰਾ ਹੱਥ, ਇਹ ਐਵੇਂ ਮਾਰਨਾ ਮੇਰਾ ਹੱਥ, ਮਾਰਨਾ ਮੈਂ ਜੋਦੀ ਐਵੇਂ। ਆਪਣੀ ਜੇਬ ਵੇਖ ਕੇ ਬੱਚਿਆਂ ਨੂੰ ਪਤਾ
किसको खिला रही हूँ मैं?
ਸਰਪ੍ਰਾਈਜ਼।
ਆ ਕੀ ਹੁੰਦਾ ਪਿਆ ਹੈ?
चटनी मलाई खा रही हूँ।
ਕੀ ਕੀ ਕੀ?
चटनी मलाई खा रही हूँ।
ਝੱਟ ਮਲਾਈ ਖਾ ਰਹੀ, ਝੱਟ ਮਲਾਈ ਖਾ। ਚੁੱਪ ਕਰਕੇ ਗੁਲਾਬ ਜਾਮੁਨ। ਪੁੱਠੇ ਕੰਮ ਕਰੀ ਜਾਂਦੀ ਏ। ਰੈਮ,
क्या है?
ਸਹੀ ਤਰੀਕੇ ਨਾਲ ਖਾ, ਖਾ ਸਹੀ ਤਰੀਕੇ ਨਾਲ। ਇਹ ਪਾਗਲ ਹੈ।
ਕੀ ਖਾਂਦਾ ਮੇਰਾ ਬੁੱਚੂ?
मैं आप जाऊंगा।
ਅਰੇ ਬਾਪ ਰੇ, ਜਿਵੇਂ ਮੈਨੂੰ ਖਾਣਾ ਹੈ। ਤੇ ਅੰਦਰ ਬਹਿ ਕੇ ਖਾ ਲਓ ਤੁਸੀਂ ਗੁਲਾਬ ਜਾਮੁਨ। ਗੱਲਾਂ ਆਉਂਦੀਆਂ ਤੁਹਾਨੂੰ। ਸਰਦਾਰ ਜੀ ਚੈੱਕ ਕਰਦੇ ਪਏ ਨੇ ਕਿ ਬੇਸਨ ਜਿਹੜਾ ਹੈਗਾ ਹੈ, ਛੋਲੇ ਆਟਾ ਜਿਹੜਾ ਭੁੱਜ ਗਿਆ ਕਿ ਨਹੀਂ, ਕੱਚਾ ਤੇ ਨਹੀਂ। ਬੜਾ ਸੋਚ ਰਹੇ ਹੋ, ਕਨਫਿਊਜ਼ਨ। ਮੈਨੂੰ ਨਾ ਖਾਣਾ, ਪਹਿਲੇ ਆਪ ਦੱਸੋ।
ਠੀਕ ਹੈ, ਮੇਰੇ ਹਿਸਾਬ ਵੇਖ ਮਾਰੀ ਖਾ ਕੇ ਵੇਖ। ਕੱਚਾ ਹੈ।
ਕੱਚਾ।
ਥੋੜਾ ਜਿਹਾ ਕੱਚਾ ਨਾ।
ਥੋੜਾ ਜਿਹਾ ਕੱਚਾ ਹੋਣਾ। 5-10 ਕੁ ਮਿੰਟ ਹੋਰ ਪਾਉਂਦੇ ਆ।
ਆ ਗਈ ਫੇਰ ਗੁਲਾਬ ਜਾਮੁਨ ਵਾਲੀ ਭੈਣ।
ਫੇਰ ਅੰਦਰ ਦਾ
ਭੈਣੇ, ਤੈਨੂੰ ਕੀ ਚਾਹੀਦਾ ਹੈ? ਇੱਕ ਬੰਨੇ ਟੇਕ ਕੇ ਖਾਈਦਾ ਹੁੰਦਾ ਹੈ।
ਥੋੜਾ ਕੱਚਾ ਹੈ।
ਆ ਕੀ ਹੈ? ਹੈਂ, ਆ ਕੀ ਹੈ?
10 ਮਿੰਟ ਲੱਗਣਗੇ।
ਚੱਲ ਅੰਦਰ, ਚੱਲ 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 ਚੱਲ, ਤੁਰ ਜਾ, ਤੁਰ ਜਾ, ਤੁਰ ਜਾ, ਤੁਰ ਜਾ, ਤੁਰ ਜਾ।
ਆ ਲੈ ਜਾ ਧੋਵਾ ਸਾਰਾ ਪਿਆ।
ਮੈਂ ਪਰਾਤ ਰਹਿਣ।
ਇਹ ਕੀ ਕਰਨਾ?
ਹਾਂ।
ਕੜਾਈ ਦੇ ਵਿੱਚ ਰਹਿਣ ਦੇਣੀ।
ਲੋ ਜੀ, ਪੰਜੀਰੀ ਬਣ ਕੇ ਰੈਡੀ ਹੋ ਗਈ ਹੈ। ਭੁੰਨ ਗਿਆ, ਵਧੀਆ ਕਲਰ ਆ ਗਿਆ ਇਹਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਸ਼ੱਕਰ, ਕਿਉਂਕਿ ਹੁਣ ਆਪਾਂ ਕੋਈ ਚੀਜ਼ ਨਹੀਂ ਮਿੱਠੇ 'ਚ ਪਾਈ। ਹੁਣ ਸ਼ੱਕਰ ਪਾ ਕੇ ਇਹ 'ਚ ਮਿਠਾਸ ਬਣਾਉਂਦੇ ਹਾਂ, ਵਧੀਆ ਜੀ ਪੰਜੀਰੀ ਤਿਆਰ ਕਰਦੇ ਹਾਂ।
ਹਾਂ ਮੰਮੀ, ਇਹ ਤਾਂ ਬਣਨ ਲੱਗ ਪਈ।
ਲੋ ਜੀ, ਪਰਫੈਕਟ ਪੰਜੀਰੀ ਬਣ ਕੇ ਤਿਆਰ ਹੋ ਗਈ ਹੈ। ਥੋੜੀ ਜਿਹੀ ਨਾ ਮੈਨੂੰ ਪਲਟਣ ਲੱਗੇ ਦਰਦ ਹੋ ਰਹੀ ਹੈ ਬਈ ਹੱਥ 'ਚ, ਮੋਢੇ 'ਚ, ਤੇ ਮੈਂ ਸਰਦਾਰ ਜੀ ਨੂੰ ਕਹਿ ਦਿੱਤਾ ਵੀ ਤੁਸੀਂ ਹੁਣ ਮਿਕਸ ਕਰਨ ਵਾਲਾ ਕੰਮ ਕਰ ਦਿਓ ਸ਼ੱਕਰ ਨੂੰ।
ਪਾਪਾ, ਥੋੜੀ ਜਿਹੀ ਖਾ ਕੇ।
ਰਹਿਮ, ਥੋੜਾ ਸਾਈਡ ਪੁੱਤੋ ਰਹਿਮ।
ਗਰਮ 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 ਗਰਮ।
ਥੋੜੀ ਜਿਹੀ ਖਾ ਕੇ।
ਮੈਂ ਦਿਖਾ ਦੂੰਗੀ ਤੁਹਾਨੂੰ, ਥੋੜਾ ਦੂਰ ਹੋ ਜਾਓ। ਗਰਮ ਹੈ ਕੜਾਈ, ਗਰਮ ਹੈ, ਹਈ ਹੋ ਜੂਗੀ ਤੁਹਾਨੂੰ। ਬੱਚੇ ਬੜੇ ਢੀਠ ਹੈ ਯਾਰ, ਵੇਖਣਾ।
ਵੇਖ ਮਿੱਠਾ ਵੇਖ ਮੜਾ।
ਇੱਕ ਖਾਣਾ ਮੈਨੂੰ।
ਲਿਆ ਕੌਲੀ ਇੱਕ ਮੜੀ, ਕੀ ਖਾਣਾ? ਲੈ ਫੜ। ਗਰਮ ਹੀ।
ਰਹਿਮ, ਖਾ ਕੇ ਵੇਖ ਲਓ।
ਮੇਰੀ ਗਾੜੀ, ਮੇਰੀ ਗਾੜੀ,
ਕਿਵੇਂ ਮਿੱਠਾ?
ਮਿੱਠਾ ਮਿੱਠਾ ਘੱਟ ਹੈ।
ਮੇਰੀ ਗਾੜੀ।
ਠੰਡੀ। ਇਹਦੇ ਵਿੱਚ ਆਪਾਂ ਹੁਣ ਨਾ ਬੂਰਾ ਖੰਡ ਪਾਉਣ ਵਾਲੇ ਆ, ਕਿਉਂਕਿ ਸ਼ੱਕਰ ਨਾ ਜਿਹੜੀ ਉਹ ਆਪਣੇ ਕੋਲ ਜਿੰਨੀ ਸੀਗੀ ਆਪਾਂ ਉਹ ਪਾ ਦਿੱਤੀ।
ਛੇਤੀ ਕਰ ਯਾਰ, ਸਾਡੇ ਥੱਲੇ ਲੱਗ ਜਾਣੀ ਦੇ ਉੱਤੇ।
ਮੰਮੀ, ਮੰਮੀ।
ਬਸ ਬਸ।
ਹੋਰ ਜ਼ਿਆਦਾ ਦੁੱਧ ਨਹੀਂ ਆ।
ਘਿਓ ਜਿਹੜਾ ਬਿਲਕੁਲ ਸੁੱਕ ਗਿਆ।
ਓਏ ਹੋਏ।
ਆਏ ਹਾਏ, ਆਏ ਹਾਏ। ਬਣ ਗਈ ਪੰਜੀਰੀ ਅੰਮੀ।
ਬਣ ਗਈ।
ਟਾਈਮ ਕਿੰਨਾ ਹੋ ਗਿਆ? 6 ਵੱਜ ਕੇ 10 ਮਿੰਟ ਹੋਏ ਆ, 20 ਮਿੰਟ ਕਹੇ ਸੀ।
6:10 ਚ ਰੈਡੀ ਹੋ ਗਈ।
ਘਿਓ ਵੇਖ ਲੈਣੇ ਤੇ ਹੋਰ ਪਾ ਲਈਏ ਵਾਧੂ।
ਨਹੀਂ ਨਹੀਂ ਯਾਰ, ਬਹੁਤ ਹੈ ਘਿਓ ਇਹਦੇ ਵਿੱਚ। ਥੋੜਾ ਧਿਆਨ ਨਾਲ ਜੀ, ਤੁਸੀਂ ਥੱਲੇ ਨਾ ਡਿੱਗੋ।
ਹੁਣ ਵੇਖ ਨਹੀਂ ਮਿੱਠਾ।
ਫੇਰ ਵੇਖਾਂ।
ਇੱਕ ਮਾੜਾ ਕੋਲੀ ਕਰ।
ਕੋਲੀ ਜਦੋਂ ਪਹਿਲੇ ਹੀ ਹੈਗੀ ਹੈ।
ਮਾੜੀ ਪਾਸਿਓਂ ਪਾ ਲੈਣਾ ਹੋਰ।
ਹੋਰ ਘੱਟ ਕਰੋ, ਬਸ ਘੱਟ ਕਰੋ ਬਸ। ਕੁਛ ਨਹੀਂ ਪਾਣਾ।
ਬਿਲਕੁਲ ਸਹੀ। ਲਾ ਲਾ ਥੱਲੇ।
ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ, ਕਿਉਂਕਿ ਪੰਜੀਰੀ ਬਣੀ ਹੈ ਬੜੀ ਸਵਾਦ। ਤੇ ਪਲੀਜ਼ ਆਹ ਵਾਲੀ ਰੈਸਿਪੀ ਤੁਸੀਂ ਜ਼ਰੂਰ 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 ਜ਼ਰੂਰ, ਕੀ ਕਹਿੰਦੇ ਹੋ ਨਾ, ਟਰਾਈ ਕਰਨਾ।
ਟਰਾਈ।
ਮੈਮ ਕੋਲੇ ਆ।
ਬਈ ਪੰਜੀਰੀ ਤੇ ਬਣ ਗਈ ਤੇ ਕੱਲ ਬਣ ਗਿਆ ਸੀ ਗਾਜਰ ਦਾ ਹਲਵਾ। ਬੱਚੇ ਬਈ ਹੁਣ ਕਰ ਰਹੇ ਨੇ ਬਹੁਤ ਜੋਰਾਂ ਸ਼ੋਰਾਂ ਨਾਲ ਪੜ੍ਹਾਈ, ਕਿਉਂਕਿ ਦਿਨ ਆ ਗਏ ਆ ਸਕੂਲ ਦੇ ਨੇੜੇ।
ਮੈਮ ਕੋਲੇ ਨਾ ਮੇਰੇ ਕਲਰਸ ਹੈਗੇ ਆ।
ਜਲਦੀ ਜਲਦੀ ਸਕੂਲ ਦਾ ਆ ਗਿਆ ਬਈ ਟਾਈਮ, ਕਰ ਲਓ ਹੋਮਵਰਕ ਆਪਦਾ ਪੂਰਾ।
ਮੰਮੀ, ਫੋਨ ਕਰਕੇ ਮੰਮੀ ਮੈਮ ਨੂੰ ਫੋਨ ਕਰੋ।
ਮੈਮ ਨੂੰ ਫੋਨ ਕਰਾਂ, ਕੀ ਕਵਾਂ?
ਮੈਮ ਨੂੰ ਕਹੋ ਮੇਰਾ ਸਕੈਚ ਕਲਰ ਦੇ ਦੋ।
ਓਕੇ ਮੈਡਮ ਜੀ, ਮੈਮ ਨੂੰ ਸਕੈਚ ਕਲਰ ਦੇ ਦਿਓ, ਤੁਸੀਂ ਹੋਮਵਰਕ ਦਿੱਤਾ ਹੈ ਡਰਾਇੰਗ ਦਾ, ਤੇ ਅਸੀਂ ਕਿਵੇਂ ਕਰੀਏ ਕੰਪਲੀਟ?
ਆ ਨਹੀਂ ਆ, ਆ ਨਹੀਂ ਗੱਲ।
ਆ ਗਈ। ਅੱਛਾ, ਫੋਨ ਕਰਾਂ?
ਹਾਂ।
ਹੁਣੇ ਕਰ ਦਿੰਦੇ। ਓਕੇ ਜੀ। ਏਕਮ ਪੁੱਤ, ਆ ਕੀ ਹੋ ਰਿਹਾ? ਹੌਲੀਡੇ ਹੋਮਵਰਕ ਆ ਵੇਖ ਲਓ, ਧੀ ਰਾਣੀ ਵੇਖ ਕੀ ਰਹੀ ਆ, ਵੇਖੋ ਪੜ੍ਹਾਈ ਹੋ ਰਹੀ ਹੈ, ਹੌਲੀਡੇ ਹੋਮਵਰਕ ਕੰਪਲੀਟ ਹੋ ਰਿਹਾ ਹੈ। ਮੰਮੀ ਸਰਦਾਰ ਜੀ ਨੂੰ ਪੁੱਛਦੇ ਪਏ ਨੇ ਕਿਵੇਂ ਬੇਸਨ ਭੁੰਨਿਆ ਹੈ। ਇੱਕ ਟਾਈਮ ਮੰਮੀ ਚਾਹ ਨਾਲ ਖਾਊਗੀ ਗਾਜਰ ਦਾ ਹਲਵਾ, ਇੱਕ ਟਾਈਮ ਚਾਹ ਨਾਲ ਖਾਊਗੀ ਪੰਜੀਰੀ, ਫਿਰ ਮੰਮੀ ਕਹੂਗੀ ਮੈਂ ਤਾਂ ਜ਼ਿੰਦਗੀ ਜੀ ਲਈ, ਹੈ ਨਾ? ਵਾਕਈ ਤਾਕਤ ਵਾਲੀਆਂ ਚੀਜ਼ਾਂ ਖਾਊਗੀ, ਫਿਰ ਕਹੂਗੀ ਮੈਂ ਤਾਂ ਜ਼ਿੰਦਗੀ ਜੀ ਲਈ, ਖਾ ਖਾ ਕੇ ਵਧੀਆ ਖੁਰਾਕਾਂ। ਹੁਣ ਵੀ ਮੈਂ ਬਣਾਉਣ ਜਾ ਰਹੀ ਹਾਂ ਰੋਟੀ, ਉਹਦੇ ਬਾਅਦ ਛੇਤੀ ਛੇਤੀ ਆਪਾਂ ਸੋ ਜਾਂਗੇ। ਲੱਤਾਂ ਗੋਡੇ ਦੁੱਖ ਰਹੇ ਆ ਥੱਲੇ ਬਹਿ ਬਹਿ ਕੇ ਪੰਜੀਰੀ ਬਣਾਉਂਦੇ ਬਣਾਉਂਦੇ। ਤੇ ਵੀਡੀਓ ਚੰਗੀ ਲੱਗੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਈ ਰੱਖੋ। ਇਸੇ ਨਾਲ ਜੀ ਸਤਿ ਸ਼੍ਰੀ ਅਕਾਲ ਐਂਡ ਬਾਏ ਬਾਏ।